ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਹੁੰਦੇ ਹੋਏ ਤਲਵੰਡੀ ਸਾਬੋ ਦਮਦਮਾ ਸਾਹਿਬ ਪੁੱਜੇ। ਗੁਰੂ ਘਰ ਦੇ ਸ਼ਰਧਾਲੂ ਇੱਥੋਂ ਦੇ ਚੌਧਰੀ ਭਾਈ ਡੱਲਾ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਉਸ ਨੂੰ ਆਪਣੇ ਬਹਾਦਰ ਤੇ ਤਾਕਤਵਰ ਫੌਜ ਤੇ ਬੜਾ ਹੰਕਾਰ ਸੀ। ਉਹ ਗੁਰੂ ਜੀ ਨੂੰ ਹਰ ਵੇਲੇ ਇਹੀ ਕਹਿੰਦਾ, ਜੇ ਚਮਕੌਰ ਦੀ ਜੰਗ ਵਿੱਚ ਮੇਰੇ ਜਵਾਨ ਤੁਹਾਡੇ ਨਾਲ ਹੁੰਦੇ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾ ਹੁੰਦੀ। ਇੱਕ ਦਿਨ ਗੁਰੂ ਜੀ ਪਾਸ ਲਾਹੌਰ ਤੋਂ ਇੱਕ ਸਿੱਖ ਆਪਣੀ ਬਣਾਈ ਬੰਦੂਕ ਭੇਟ ਕਰਨ ਲਈ ਆਇਆ। ਕੋਲ ਬੈਠੇ ਭਾਈ ਡੱਲਾ ਨੂੰ ਗੁਰੂ ਜੀ ਨੇ ਕਿਹਾ, ਆਪਣੇ ਕਿਸੇ ਤਾਕਤਵਰ ਨੌਜਵਾਨ ਨੂੰ ਲੈ ਆਵੋ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਜਦੋਂ ਕੋਈ ਜਵਾਨ ਹਾਜ਼ਰ ਨਾ ਹੋਇਆ ਤੇ ਗੁਰੂ ਜੀ ਨੇ ਭਾਈ ਡੱਲਾ ਨੂੰ ਕਿਹਾ, ਤੁਹਾਡੇ ਸੈਨਿਕ ਨਹੀਂ ਆਉਂਦੇ, ਤੁਸੀਂ ਬੰਦੂਕ ਦੇ ਸਾਹਮਣੇ ਖੜੇ ਹੋ ਜਾਵੋ। ਉਸਨੇ ਉੱਤਰ ਦਿੱਤਾ, ਗੁਰੂ ਜੀ, ਇਸ ਤਰ੍ਹਾਂ ਦੀ ਅਨਿਆਈ ਮੌਤ ਕੌਣ ਮਰੇ, ਯੁੱਧ ਹੋਵੇ ਤਾਂ ਮੈਂ ਤਿਆਰ ਹਾਂ। ਗੁਰੂ ਜੀ ਨੇ ਭਾਈ ਡੱਲੇ ਨੂੰ ਕਿਹਾ, ਲੰਗਰ ਘਰ ਚੋਂ ਸਾਡੇ ਕਿਸੇ ਸਿੰਘ ਨੂੰ ਬੁਲਾ ਲਿਆਵੋ। ਉੱਥੇ ਮੌਜੂਦ ਭਾਈ ਵੀਰ ਸਿੰਘ ਨੇ ਕਿਹਾ, ਆਵਾਜ਼ ਪਹਿਲੇ ਮੈਂ ਸੁਣੀ ਹੈ, ਮੈਂ ਜਾਵਾਂਗਾ। ਧੀਰ ਸਿੰਘ ਨੇ ਕਿਹਾ, ਮੈਂ ਜਾਵਾਂਗਾ। ਦੋਵੇਂ ਗੁਰੂ ਜੀ ਦੀ ਬੰਦੂਕ ਅੱਗੇ ਖੜੇ ਹੋ ਗਏ। ਗੋਲੀ ਦੋਹਾਂ ਦੇ ਸਿਰਾਂ ਉੱਪਰੋਂ ਲੰਘ ਗਈ। ਡੱਲੇ ਦਾ ਹੰਕਾਰ ਟੁੱਟ ਗਿਆ। ਉਸਨੇ ਗੁਰੂ ਜੀ ਦੇ ਚਰਨਾਂ ਤੇ ਢਹਿ ਕੇ ਮਾਫੀ ਮੰਗੀ।